ਮਾਰੇ ਮਾਰੇ ਅੰਸਰਾ ਖਿਲਾਫ ਕੀਤੀ ਹੋਈ ਜਿਹੜੀ ਮੁਹਿੰਮ ਚ ਇੱਕ ਮਾਲੀਮ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਜਿਸ ਦੇ ਚੈ ਇਹਨਾਂ ਨੇ ਇੱਕ ਗੈਂ ਜਿਹੜੇ 2 ਤੋਂ 3 ਗੈਂਗ ਫੜੇ ਨੇ ਜਿਨ੍ਹਾਂ ਦੇ ਕੋਲ ਕਾਫੀ ਮਟੀਰੀਅਲ ਰਿਕਵਰੀ ਹੋਈ ਹੈ ਇਹ ਡੀਐਸਪੀ ਡੀਐਸਪੀ ਡੇਰਾਬਾਸੀ ਦੀ ਗਵਾਈ ਹੇਠ ਐਂਟੀ ਡਰਗੋਟਿਕ ਸੈੱਲ ਅਤੇ ਡੇਰਾਬਾਸੀ ਪੁਲਿਸ ਨੇ ਇੱਕ 6 ਬੰਦਿਆਂ ਨੂੰ ਕਾਬੂ ਕੀਤਾ ਜਿਨ੍ਹਾਂ ਵਿੱਚ ਕਿ ਅਲੱਗ-ਅਲੱਗ ਪੱਤੇ ਦਰ ਸੀਗੇ ਜਿਵੇਂ ਕਿ ਮੁਕਦਮਾ ਨੰਬਰ 99 ਜਿਹੜਾ ਕਿ ਲਾਲੜੂ ਸੀ ਦਰਜ ਹੋਇਆ ਸੀ ਜਿਹਦੇ ਚ ਕਾਫੀ ਇੱਕ ਘਰ ਤੋਂ ਹਰਦੇਵ ਨਗਰ ਤੋਂ ਗਹਿਣੇ ਚੋਰੀ ਹੋਏ ਸੀਗੇ ਮੁਕੱਦਮਾ ਨੰਬਰ 125 ਜਿਹਦੇ ਉਹ ਵੀ ਲਾਂਗੜੂ ਦਾ ਹੈ ਜਿਹਦੇ ਵਿੱਚ ਵੀ ਆਪਣਾ ਇੱਕ ਸ਼ੋਰੂਮ ਸੀ ਕੱਪੜਾ ਦਾ ਉਹਦੇ ਚੋਂ ਕਾਫੀ ਜ਼ਿਆਦਾ ਲੇਡੀ ਸੂਟ ਮਹਿੰਗੇ ਤੇ ਉਹ ਬੰਦਿਆਂ ਦੇ ਜਿਹੜੇ ਸੀਗੇ ਆਪਣੇ ਸੂਟ ਉਹ ਚੋਰੀ ਹੋਏ ਸੀਗੇ ਇੱਕ ਮੁਕੱਦਮਾ ਨੰਬਰ 126 ਲਾਂਗੜੂ ਦਾ ਸੀਗਾ ਜਿਹਦੇ ਵਿੱਚ ਵੀ ਹਾਂ ਉਹਦੇ ਵੀ ਨਾਰਮਲ ਚੋਰੀ ਹੋਈ ਸੀ ਬਟ ਉਹਨਾਂ ਦੇ ਚੋਰਾਂ ਨੇ ਹੋਰ ਵੀ ਜਗ੍ਹਾ ਚੋਰੀ ਕੀਤੀ ਸੀਗਾ ਇਹਨਾਂ ਤਿੰਨਾਂ ਇਹ ਐਂਟੀ ਨਾਰਕੋਟਿਕ ਇੰਚਾਰਜ ਮਲਕੀਤ ਸਿੰਘ ਅਤੇ ਲਾਂਗੜੂ ਪੁਲਿਸ ਦੇ ਲਾਂਗੜੂ ਥਾਣੇ ਦੇ ਇੰਚਾਰਜ ਨੇ ਵਧੀਆ ਮੀਤ ਕਰਦੇ ਹੋਏ ਟੈਕਨੀਕਲ ਅਤੇ ਹਿਊਮਨ ਇੰਟੈਲੀਜੈਂਸ ਤੇ ਕੰਮ ਕਰਦੇ ਹੋਏ ਮਕਦਮਾ ਨੰਬਰ ਕਾਮੇਵੇ ਦੇ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਿਦੇ ਵਿੱਚ ਸੁਮਿਤ ਕੁਮਾਰ, ਨikhil ਕੁਮਾਰ ਤੇ ਕਰਨ ਭੋਲਾ ਇਹ ਤਿੰਨੇ ਹੀ ਬਾਲੇ ਦੇ ਰਹਿਣ ਵਾਲੇ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਦੇ ਕੋਲੋਂ ਸੋਨੇ ਦੇ ਤਿੰਨ ਹਾਰ, ਅੰਗੂਠੀਆਂ ਕਈ ਜੋੜੇ ਆਪਣੇ ਵਾਲੀਆਂ ਦੇ 545 ਗ੍ਰਾਮ ਚਾਂਦੀ ਅਤੇ ਹੋਰ ਕੋਈ ਚੀਜ਼ਾਂ ਬਰਾਮਦ ਹੋਈਆਂ ਹਨ ਇੱਥੇ ਵੀ ਦੱਸਣੇ ਹੋ ਗਿਆ ਵੀ ਇਹ ਮਕਦਮਾ ਨੰਬਰ ਕਾਨਵ ਜਿਹੜੇ ਤਿੰਨੋਂ ਦੋਸ਼ੀ ਨੇ ਤੇ ਹੋਰ ਵੀ ਕਈ ਮਾਮਲਿਆਂ ਚ ਵਾਂਟਡ ਨੇ ਜਿਵੇਂ ਕਿ ਇਹਨਾਂ ਨੇ ਥਾਣਾ ਮਰਿੰਡਾ ਦੇ ਵਿੱਚ ਸੱਤੋ ਹੀ ਮਹੀਨੇ ਦੇ ਵਿੱਚ ਕਾਫੀ ਵੱਡੀ ਚੋਰੀ ਕੀਤੀ ਸੀ ਕੈਸ਼ ਦੀ ਜਿਹਦੇ ਚ ਇਹ ਵਾਂਟਡ ਨੇ ਦੂਸਰਾ ਮਾਮਲਾ ਜਿਹੜਾ 125 ਨੰਬਰ ਮਾਮਲਾ ਨੇੜਾ ਲਾਲੂੜਾ ਦਾ ਸੇਮੇਂ ਮਾਮਲੇ ਵਿੱਚ ਮਨਦੀਪ ਸਿੰਘ ਉਰਫ ਜੀਪਾ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਇਸਨੇ ਵੀ ਜਿਹੜਾ ਸੀਗਾ ਕੱਪੜਿਆਂ ਦੀ ਜਿਹੜੀ ਦੁਕਾਨ ਸੀਗੀ ਉੱਥੇ ਕਾਫੀ ਵੱਡੀ ਚੋਰੀ ਕੀਤੀ ਸੀਗੀ ਇਹ ਤੋਂ ਸਾਰਾ ਸਾਰਾ ਸਮਾਨ ਜੋ ਕਿ ਲੇਡੀਜ਼ ਸੂਟ ਸੀਗੇ ਪਤਰ ਦੇ ਕਰੀਬ 40 ਦੇ ਕਰੀਬ ਰੈਡੀਮੇਡ ਪੀਸ ਸੀਗੇ ਜਿਹੜੇ ਜੈਂਟ ਸੂਟ ਤੇ ਤੇ ਇੱਕ ਬਲੈਕ ਰੂਗਡੇ ਜਿਹੜੀ ਕਿ ਇਹਨਾਂ ਜਾਲੀ ਨੰਬਰ ਸੀਗਾ ਜਿਹੜੀ ਇਹਨੇ ਚੋਰੀ ਕੀਤੀ ਸੀ ਲੁਧਿਆਣੇ ਤੋਂ ਸ਼ਿਮਲਾਪੁਰੇ ਤੋਂ ਉਹ ਬ੍ਰਾਮ ਦੁਈ ਗਿਆ। ਇਹਨਾਂ ਸਾਡੇ ਲੁਧਿਆਣੇ ਦਾ ਮਕਦਮਾ ਵੀ ਫ੍ਰੇਸ ਹੋਇਆ ਹੈ। ਤੀਸਰਾ ਮਕਦਮਾ ਜਿਹੜਾ ਜੀ 126 ਨੰਬਰ ਐਫਆਈਆ ਰਹੀ ਹੈ ਸਾਡੀ ਲਾਲੜੂ ਦੀ ਜਿਹਦੇ ਵਿੱਚ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੁਜੀਤ ਸਿੰਘ ਤੇ ਜਸਵਿੰਦਰ ਸਿੰਘ। ਸੁਜੀਤ ਸਿੰਘ ਬਾਲੇਦਾਰਾਂ ਵਾਲਾ ਹੈ ਤੇ ਜਸਵਿੰਦਰ ਸਿੰਘ ਲੁਧਿਆਣੇ ਦਾ ਰਹਿਣ ਵਾਲਾ ਹੈ। ਇਹਦੇ ਚ ਇਹਨਾਂ ਨੇ ਇਹਨਾਂ ਨੂੰ ਜਿਹੜੀ ਮੇਨ ਬ੍ਰਾਮਪੀ ਹੋਈ ਹੈ ਸਾਡੇ ਮੁਬਾਰਕਪੁਰ 6ਵੇਂ ਮਹੀਨੇ ਦੇ ਵਿੱਚ ਇੱਕ ਚੋਰੀ ਹੋਈ ਸੀਗੀ ਜਿਹਦੇ ਚ ਕਿ ਸੱਤ ਸਪਲਿਟ ਏਸੀ ਦੀ ਦੁਕਾਨ ਤੇ ਕਾਫੀ ਵੱਡੀ ਚੋਰੀ ਹੋਈ ਸੀਗੀ ਸੋ ਇਸ ਚੋਰੀ ਦੇ ਚ ਜਿਹੜਾ ਸੁਰਜੀਤ ਸਿੰਘ ਅਤੇ ਦਸ਼ਵਿੰਦਰ ਸਿੰਘ ਕੋਲੋਂ ਬੁਲੈਰੋ ਗੱਡੀ ਜਿਹੜੀ ਕਿ ਪਿਕਅਪ ਸੀਗੀ ਸੱਤ ਸਪਲਿਟ ਏਸੀ ਅਤੇ ਹੋਰ ਵੀ ਸਮਾਨ ਬਰਾਮਦ ਹੋਇਆ ਤੇ ਇਹਨਾਂ ਤੋਂ ਹੋਰ ਵੀ ਅੱਗੇ ਖੁਲਾਸੇ ਹੋਣ ਦੀ ਉਮੀਦ ਹੈ ਤੇ ਜਿਹੜੀ ਪੁਲਿਸ ਦੀ ਜਿਹੜੀ ਹੈਗੀ ਮਾੜੇ ਅੰਸਰਾਂ ਖਿਲਾਫ ਮੱਢੀ ਹੋਈ ਹੈ ਜਿਹੜੀ ਮੁਹਿੰਮ 'ਚ ਇੱਕ ਮਾਲੀਬਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਜਿਹੜੇ ਜਿਹਨਾਂ ਨੇ ਇੱਕ ਗੈਂ ਜਿਹੜੇ 2 ਤੋਂ 3 ਗੈਂ ਫੜੇ ਨੇ ਜਿਨ੍ਹਾਂ ਦੇ ਕੋਲ ਕਾਫੀ ਵੱਡੀ ਰਿਕਵਰੀ ਹੋਈ ਹੈ ਇਹ ਡੀਐਸਪੀ ਡੀਐਸਪੀ ਡੇਰਾਬਸੀ ਦੀ ਗવાહી ਹੇਟ ਐਂਟੀ ਡਰਗੋਟਿਕ ਸੈੱਲ ਅਜੇ ਡੇਰਾਬਸੀ ਪੁਲਿਸ ਨੂੰ ਇੱਕ 6 ਬੰਦਿਆਂ ਨੂੰ ਕਾਬੂ ਕੀਤਾ ਜਿਦੇ ਵਿੱਚ ਕੀ ਅਲੱਗ-ਅਲੱਗ ਪਰਚੇ ਦਰਜ ਸੀਗੇ ਜਿਵੇਂ ਕਿ ਵਕਮਾ ਨੰਬਰ 99 ਜਿਹੜਾ ਕਿ ਲਾਲੜੂ ਸੀ ਦਰਜ ਹੋਇਆ ਸੀ ਜਿਹਦੇ ਵਿੱਚ ਕਾਫੀ ਇੱਕ ਘਰ ਤੋਂ ਹਰਦੇਵ ਨਗਰ ਤੋਂ ਗਹਿਣੇ ਚੋਰੀ ਹੋਏ ਸੀਗੇ ਵਕਮਾ ਨੰਬਰ 125 ਇਹ ਉਹ ਵੀ ਲਾਂਗੜੂ ਦੰਦ ਹੈ ਜਿਹਦੇ ਵਿੱਚ ਵੀ ਆਪਣਾ ਇੱਕ ਸ਼ੋਰੂਮ ਸੀ ਕੱਪੜਿਆਂ ਦਾ ਉਹਦੇ ਚੋਂ ਕਾਫੀ ਜ਼ਿਆਦਾ ਲੇਡੀ ਸੂਟ ਮਹਿੰਗੇ ਤੇ ਉਹ ਬੰਦਿਆਂ ਦੇ ਜਿਹੜੇ ਸੀਗੇ ਆਪਣੇ ਸੂਟ ਉਹ ਚੋਰੀ ਹੋਏ ਸੀਗੇ ਇੱਕ ਮੁਕੱਦਮਾ ਨੰਬਰ 126 ਲਾਂਗੜੂ ਦੰਦ ਸੀਗਾ ਜਿਹਦੇ ਵਿੱਚ ਵੀ ਹਾਂ ਉਹਦੇ ਚ ਵੀ ਨਾਰਮਲ ਚੋਰੀ ਹੋਈ ਸੀ ਬਟ ਉਹਨਾਂ ਦੇ ਚੋਰਾਂ ਨੇ ਹੋਰ ਵੀ ਜਗ੍ਹਾ ਚੋਰੀ ਕੀਤੀ ਸੀਗਾ ਇਹਨਾਂ ਤਿੰਨਾਂ ਇਹ ਐਂਟੀ ਨਾਰਕੋਟਿਕ ਇੰਚਾਰਜ ਮਲਕੀਤ ਸਿੰਘ ਅਤੇ ਲਾਂਗੜੂ ਪੁਲਿਸ ਦੇ ਲਾਂਗੜੂ ਥਾਣੇ ਦੇ ਇੰਚਾਰਜ ਨੇ ਵਧੀਆ ਮੀਤ ਕਰਦੇ ਹੋਏ ਟੈਕਨੀਕਲ ਅਤੇ ਹਿਊਮਨ ਇੰਟੈਲੀਜੈਂਸ ਤੇ ਕੰਮ ਕਰਦੇ ਹੋਏ ਮੁਕੱਦਮਾ ਨੰਬਰ 99 ਦੇ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਿਦੇ ਵਿੱਚੋਂ ਕਿ ਸੁਮਿਤ ਕੁਮਾਰ, ਨikhil ਕੁਮਾਰ ਤੇ ਕਰਨ ਕੋਲਾ ਇਹ ਤਿੰਨੇ ਹੀ ਅੰਬਾਲੇ ਦੇ ਰਹਿਣ ਵਾਲੇ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਦੇ ਕੋਲੋਂ ਸੋਨੇ ਦੇ ਤਿੰਨ ਹਾਰ, ਅੰਗੂਠੀਆਂ ਕਈ ਜੋੜੇ ਆਪਣੇ ਵਾਲੀਆਂ ਦੇ 545 ਗ੍ਰਾਮ ਚਾਂਦੀ ਅਤੇ ਹੋਰ ਕੋਈ ਚੀਜ਼ਾਂ ਬਰਾਮਦ ਹੋਈਆਂ ਹਨ ਇੱਥੇ ਵੀ ਦੱਸਣੇ ਹੋ ਗਿਆ ਵੀ ਇੱਕ ਮੁਕੱਦਮਾ ਉੱਪਰ ਕਾਨੂੰਨ ਜਿਹੜੇ ਤਿੰਨੋਂ ਦੋਸ਼ੀ ਨੇ ਇਹ ਹੋਰ ਵੀ ਕਈ ਮਾਮਲਿਆਂ ਚ ਵਾਂਟਡ ਨੇ ਜਿਵੇਂ ਕਿ ਇਹਨਾਂ ਨੇ ਥਾਣਾ ਮੋਰਿੰਡਾ ਦੇ ਵਿੱਚ ਸਤਵੇਂ ਮਹੀਨੇ ਦੇ ਵਿੱਚ ਕਾਫੀ ਵੱਡੀ ਚੋਰੀ ਕੀਤੀ ਸੀ ਕੈਸ਼ ਦੀ ਜਿਹਦੇ ਚ ਇਹ ਵਾਂਟਡ ਨੇ ਦੂਸਰਾ ਮਕਦਮਾ ਜਿਹੜਾ 125 ਨੰਬਰ ਮਕਦਮਾ ਨੇੜਾ ਲਾਲੂੜਾ ਦਾ ਸੇਮ ਹੀ ਮਕਦਮਾ ਹੈ ਉਹ ਚ ਮਨਦੀਪ ਸਿੰਘ ਉਰਫ ਦੀਪਾ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਇਸ ਨੇ ਵੀ ਜਿਹੜਾ ਸੀਗਾ ਕੱਪੜਿਆਂ ਦੀ ਜਿਹੜੀ ਦੁਕਾਨ ਸੀਗੀ ਉੱਥੇ ਕਾਫੀ ਵੱਡੀ ਚੋਰੀ ਕੀਤੀ ਸੀਗੀ ਜਦੋਂ ਸਾਰਾ ਸਾਰਾ ਸਮਾਨ ਜੋ ਕਿ ਲੇਡੀਜ਼ ਸੂਟ ਸੀਗੇ ਪੱਤਰ ਦੇ ਕਰੀਬ 40 ਦੇ ਕਰੀਬ ਰੈਡੀਮੇਡ ਪੀਸ ਸੀਗੇ ਜਿਹੜੇ ਜੈਂਟਸ ਸੂਟ ਦੇ ਤੇ ਇੱਕ ਬਲੈਕ ਰੂਗ ਜਿਹੜੀ ਕਿ ਇਹਨਾਂ ਜਾਲੀ ਨੰਬਰ ਸੀਗਾ ਜਿਹੜੀ ਇਹਨੇ ਚੋਰੀ ਕੀਤੀ ਸੀ ਲੁਧਿਆਣੇ ਤੋਂ ਸ਼ਿਮਲਾਪੁਰੇ ਤੋਂ ਉਹ ਬ੍ਰਾਮ ਦੋਈਆ ਤੇ ਨਾਲ ਸਾਡਾ ਲੁਧਿਆਣੇ ਦਾ ਮਾਮਲਾ ਵੀ ਟ੍ਰੇਸ ਹੋਇਆ ਹੈ ਤੀਸਰਾ ਮਾਮਲਾ ਜਿਹੜਾ ਜੀ 126 ਨੰਬਰ ਐਫਆਈਆ ਰਹੀ ਹੈ ਸਾਡੀ ਲਾਲੂਡੂ ਦੀ ਜਿਹਦੇ ਵਿੱਚ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੁਜੀਤ ਸਿੰਘ ਤੇ ਜਸਵਿੰਦਰ ਸਿੰਘ ਸੁਜੀਤ ਸਿੰਘ ਬਾਲੇਦਾਰਾਂ ਵਾਲਾ ਹੈ ਤੇ ਜਸਵਿੰਦਰ ਸਿੰਘ ਲੁਧਿਆਣੇ ਦਾ ਰਹਿਣ ਵਾਲਾ ਹੈ ਇਹਦੇ ਚ ਇਹਨਾਂ ਨੇ ਇਹਨਾਂ ਤੋਂ ਜਿਹੜੀ ਮੇਨ ਬ੍ਰਾਮ ਕੀ ਹੋਈ ਹੈ ਸਾਡੇ ਮੁਬਾਰਕਪੁਰ 6ਵੇਂ ਮਹੀਨੇ ਦੇ ਵਿੱਚ ਇੱਕ ਚੋਰੀ ਹੋਈ ਸੀ ਜਿਹਦੇ ਚ ਕਿ ਸੱਤ ਸਪਲਿਟ ਏਸੀ ਦੀ ਦੁਕਾਨ ਤੇ ਕਾਫੀ ਵੱਡੀ ਚੋਰੀ ਹੋਈ ਸੀਗੀ ਸੋ ਇਸ ਚੋਰੀ ਦੇ ਚਿਹੜਾ ਸੁਰਜੀਤ ਸਿੰਘ ਅਤੇ ਦਸਵਿੰਦਰ ਸਿੰਘ ਕੋਲੋਂ ਬੁਲੇਰੋ ਗੱਡੀ ਜਿਹੜੀ ਕਿ ਪਿਕਅਪ ਸੀਗੀ ਸੱਤ ਸਪਲਿਟ ਏਸੀ ਅਤੇ ਹੋਰ ਵੀ ਸਮਾਨ ਬਰਾਮਦ ਹੋਇਆ ਤੇ ਇਹਨਾਂ ਤੋਂ ਹੋਰ ਵੀ ਅੱਗੇ ਖੁਲਾਸੇ ਹੋਣ ਦੀ ਉਮੀਦ ਹੈ ਤੇ ਜਿਹੜੀ ਪੁਲਿਸ ਦੀ ਜਿਹੜੀ ਹੈਗੀ ਹੈ ਬਹੁਤ ਵਧੀਆ ਕੰਮ ਕਾਮਯਾਬੀ ਹੈ ਥੈਂਕ ਯੂ